ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਇੱਕ ਚੰਗੀ ਵੈੜ ਆ ਗਈ ਆ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਮਾਲਕ ਦੀ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ।
ਬਾਕੀ Kuljinder Dairy Farm ਵੇਖਣ ਵਾਲੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਨਾਮ ਦੱਸਿਓ ਵੀਰ ਜੀ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਹਾਂਜੀ,
ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਠੀਕ ਹੈ ਜੀ।
ਕੋਲ ਆਪਾਂ ਨੂੰ ਧਿਆਨਪੁਰ ਕੋਟਲੀ, ਘਣੀ ਕੇ ਬਾਂਗਰ ਤੇ ਕਾਲਾ ਅਫਗਾਨਾ ਆਪਣੇ ਕੋਲ ਜੀ, ਲਾਗੇ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਅੱਜ ਝੋਟੀਆਂ ਵੀਰੇ ਸੂਈਆਂ ਲੈਂਦੀਆਂ ਕੋਲੇ
ਦੋ ਝੋਟੀਆਂ ਸੂਈਆਂ ਆ ਤੋਹਫੇ, ਇੱਕ ਮੀਣੀ ਝੋਟੀ ਗੱਭਣ ਆ ਤਿਆਰ ਬਿਲਕੁਲ, ਇੱਕ ਵੈੜ ਆਪਾਂ ਕੋਲ ਪੰਜ ਚਾਰ ਦਿਨ ਲੈਂਦੀ ਆ ਤੇ ਇੱਕ ਜਰਸੀ ਕ੍ਰੋਸ ਆ, ਤੇ ਵੀਰ ਭਰਾ ਦੇ ਥੋੜੀ ਕ੍ਰੋਸ ਵੱਛੀ ਲੈਣੀ, ਇੱਕ ਨਾਲ ਫਿਰ ਵੱਛੀ ਕ੍ਰੋਸ ਪਾਈ ਆ।
ਤੋਹਫੇ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਬਿਲਕੁਲ
ਤੇ ਬਾਕੀ ਨੀਲੀ ਰਾਵੀ ਦੀ ਝੋਟੀ ਤਾਜੀ ਸੂਈ ਆ ਵੇਖੋ, ਤੇ ਇੱਕ ਵੈੜ ਅਜੇ ਹੁਣੇ ਵਿਕੀ ਆ ਤੁਹਾਡੇ ਸਾਹਮਣੇ, ਤੇ ਮਾਲ ਤਾਂ ਪੰਜ ਹੀ, ਤੇ ਚਲੋ ਇੱਕ ਵੀਰ ਨੇ ਕਿਸੇ ਨੇ ਆਣ ਕੇ ਲੈ ਲਿਆ, ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ, ਉਹ ਚੰਗੀਆਂ ਝੋਟੀਆਂ ਵੀਰ ਨੇ ਲੈਂਦੀਆਂ, ਕਿਵੇਂ ਵਹਿਣਾ ਦੇ ਰੇਟ ਜਾਇਜ਼ ਵੀਰ ਜੀ ਇਹਨਾਂ ਦੇ ਵੀ ਫਿਰ ਇਦਾਂ ਹੀ ਉੜਦਿਆਂ ਵਾਲੇ ਰੇਟ ਆ।
ਇਦਾਂ ਇਦਾਂ ਵੀਰ ਜੀ ਉੜਦੀਆਂ ਵਾਲੇ ਜਾਣੇ ਆ ਵੀ ਮਾਲਕ ਦੀ ਕਿਰਪਾ ਨਾਲ ਉਦਣ ਵਾਲਾ ਮਾਲ ਸ਼ਾਇਦ ਹੀ ਇੱਕ ਘੰਟਾ ਨਿਕਲ ਆਏ। ਬੜੇ ਵੀਰਾਂ ਦਾ ਫੋਨ ਆਇਆ, ਯਾਰ ਵੀਡੀਓ ਤੁਸੀਂ ਹੁਣ ਪਾਈ ਅਜੇ, ਤੇ ਉਹ ਅੱਧਾ ਮਾਲ ਤੇ ਵੇਖਿਆ ਸ਼ਾਰਟ ਤੇ।
ਬਿਲਕੁਲ ਵੀਰ ਜੀ, ਸਾਫ ਸੁਥਰੀਆਂ ਹੁੰਦੀਆਂ ਵੈੜਾਂ ਹਨਾ, ਰੇਟ ਜਾਇਜ਼ ਹੁੰਦਾ, ਤਾਂ ਪਸ਼ੂ ਧੜੱਲੇਦਾਰ ਹੁੰਦਾ ਤੁਹਾਡਾ ਹਨਾ।
ਤੇ ਹਾਂਜੀ ਹਾਂਜੀ, ਰੇਟ ਜਾਇਜ਼ ਹੀ। ਤੇ
ਆਹ ਝੋਟੀਆਂ ਵਾ ਤੇ ਵੀਰੇ ਸਿਰਾ ਹੀ ਆ, ਐਂਡ ਆ ਬਾਕੀ ਚਲੋ ਹਨਾ।
ਬਾਕੀ ਵੀਰ ਜੀ ਜਦੋਂ ਆਪਾਂ ਮੁੱਲ ਕਰਨੇ ਨੇ, ਉਹ ਵੇਖਿਓ ਆਪਾਂ ਮੁੱਲ ਕੀ ਕਰਨੇ ਆ, ਤੇ ਝੋਟੀਆਂ ਦੇ ਹਿਸਾਬ ਨਾਲ ਵੇਖੋ ਲੋਕੀ ਦੂਜੇ ਚੈਨਲਾਂ ਦੇ ਵੀਰ ਭਰਾ ਕੋਈ ਕੱਢ ਕੇ ਵੇਖੇ ਝੋਟੀਆਂ ਦਾ ਕੀ ਮੁੱਲ ਪਾਉਂਦੇ ਤੇ ਆਪਾਂ ਕੀ ਮੁੱਲ ਪਾਉਂਦੇ ਆ।
ਬਿਲਕੁਲ ਜਾਇਜ਼, ਬਿਲਕੁਲ ਨਹੀਂ ਜਾਇਜ਼ ਹੁੰਦਾ ਜੀ ਰੇਟ ਤੁਹਾਡਾ ਹਨਾ ਜੀ।
ਹਾਂਜੀ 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 ਕਰੀਏ।
ਤਾਂ ਵੀਰੇ ਕਰੀਏ ਸ਼ੁਰੂ ਹਨਾ।
ਬਾਕੀ ਵੀਰਾਂ ਨੂੰ ਬੇਨਤੀ ਆ, ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਵੇਖੋ ਤੇ ਆਪਣਾ ਡਿਸਾਈਡ ਕਰਕੇ ਪੱਕਾ ਵੀ ਆਹੋ ਮਾਲ ਡੰਗਰ ਲੈਣਾ ਵਾ, ਉਹਦੀ ਸਾਈ ਬਿਆਨਾ ਪਾਓ, ਕਿਉਂ ਬਾਅਦ ਵਿੱਚ ਅਦਲੀ ਬਦਲੀ ਕਰਨਾ ਜਿਹੜਾ ਸਾਨੂੰ ਵੀ ਆਹ ਵੀਰ ਨੇ ਦੂਜੇ ਡੰਗਰ ਦੀ ਸਾਈ ਪਾਉਂਦਾ ਵਾ, ਉਹ ਫੇਰ ਆਂਦੇ ਯਾਰ ਚੱਲ ਸਾਨੂੰ ਦੂਜੀ ਦੇ ਦਿਓ, ਉਹ ਫਿਰ ਸਾਨੂੰ ਚੇਂਜ ਕਰਕੇ ਦੇਣਾ ਥੋੜਾ ਔਖਾ ਹੋ ਜਾਂਦਾ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਵੀਰੇ, ਹਾਂਜੀ ਬਿਲਕੁਲ ਪਸ਼ੂ ਬਿਲਕੁਲ ਪੂਰੀ ਵੀਡੀਓ ਵੇਖ ਕੇ ਵੀਰੇ ਫੇਰ ਸਾਈ ਪਾਓ ਹਨਾ, ਤਸੱਲੀ ਨਾਲ।
ਹਾਂਜੀ ਹਾਂਜੀ, ਆਪਣੇ ਵਧੀਆ ਤਸੱਲੀ ਨਾਲ ਸਾਰੀ ਵੀਡੀਓ ਵੇਖੋ, ਪਰਿਵਾਰ ਸਾਰਾ ਬਹਿ ਕੇ ਤੇ ਫੇਰ ਸਾਈ ਬਿਆਨਾ ਪਾਓ ਵੀਰ ਭਰਾ।
ਬਿਲਕੁਲ
ਬਾਕੀ ਸਭ ਮਾਲ ਆਪਣੇ ਦੇ ਸਾਰੇ ਦੀ ਗਰੰਟੀ ਹੋਏਗੀ, ਵੀਰ ਭਰਾ ਕੋਈ ਆਨਲਾਈਨ ਮੰਗਾਏ, ਜਿੱਦਾਂ ਮਰਜ਼ੀ ਮੰਗਾਏ, ਸਾਰੇ ਮਾਲ ਦੀ ਗਰੰਟੀ ਹੋਏਗੀ।
ਬਿਲਕੁਲ ਵੀਰੇ, ਹਾਂਜੀ
ਜੇ ਕਿਸੇ ਨੇ ਆਪਣੀ ਆਣ ਕੇ ਤਸੱਲੀ ਕਰਨੀ ਆ, ਉਹ ਵੀਰ ਭਰਾ ਆਪਣੀ ਤਸੱਲੀ ਵੀ ਕਰ ਸਕਦਾ।
ਬਿਲਕੁਲ ਵੀਰੇ, ਬਿਲਕੁਲ ਵੀਰੇ।
ਹਾਂਜੀ
ਇਹੋ ਇਹੋ ਬੇਨਤੀ ਹੁੰਦੀ ਹੈ ਹਰ ਵੀਡੀਓ ਦੇ ਵਿੱਚ ਕਿ ਵੀਰੇ ਆਪ ਦੀ ਤਸੱਲੀ ਕਰਨੀ, ਪਾਸ ਕਰਨੀ, ਚਵਾਈ ਕਰਨੀ, ਉਹ ਤੁਹਾਡਾ ਆਪਣਾ ਫਰਜ਼ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤਾਂ ਬਾਕੀ ਵੀਰੇ ਹੁਣ ਤੁਹਾਡਾ ਆਨਲਾਈਨ ਰੋਜ਼ ਵੀਡੀਓ ਪੈਂਦੀ ਹੈ, ਯਕੀਨ ਤੇ ਪਸ਼ੂ ਵੀ ਗੰਦੇ ਆ, ਕੰਮ ਸਾਫ ਸੁਥਰਾ ਹਨਾ ਜੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਪੂਰੀ। ਹਾਂਜੀ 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 ਹਾਂਜੀ, ਵੈੜ ਤੋਂ ਸ਼ੁਰੂ ਕਰ ਲਈ ਵੀਰ ਜੀ।
ਬਿਲਕੁਲ। ਤਾਂ ਕਰੀਏ ਵੀਰੇ ਵੈੜ ਤੋਂ ਸ਼ੁਰੂ ਕਰ ਲਈਏ।
ਇਹ ਦੂਜਾ ਸੂਆ ਸੂਣੀ ਵੈੜ।
ਦੂਸਰਾ ਸੂਆ, ਠੀਕ ਹੈ ਜੀ, ਦੋ ਚਾਰ ਦਿਨ।
ਹਾਂਜੀ, ਇਹ ਲੈਂਦੀ ਦੋ ਚਾਰ ਦਿਨ। ਹਾਂਜੀ ਹਾਂਜੀ, ਬਹੁਤ ਬਹੁਤ।
ਪਲੀ ਪੁਲੀ ਬਹੁਤ ਆ, ਥਣ ਵੀ ਗੁਲਾਬੀ ਆ ਗਿਆ ਹਨਾ ਜੀ।
ਹਾਂਜੀ ਹਾਂਜੀ, ਇਹਦੇ ਦੋ ਤਰੀਕ ਨੂੰ ਵੀਰ ਜੀ ਦਿਨ ਪੂਰੇ ਹੁੰਦੇ ਆ।
ਤੋਰੋ ਦੋ ਤਰੀਕ ਨੂੰ, ਠੀਕ ਹੈ ਜੀ।
ਹਾਂਜੀ,
ਆ ਦਿਨ ਪੰਜ ਸੱਤ ਲੈ ਜੂ, ਉੱਪਰ ਵੀ ਦਿਨ ਪਸ਼ੂ ਲੈ ਜਾਂਦਾ ਹਨਾ ਜੀ।
ਠੰਡੀ ਧੀਰੀ, ਥਾਣ ਥੂਣ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਪਲੀ ਜੁੜੀ ਆ, ਸ਼ਾਹੀ ਹਾਲ ਚ ਆ ਗਈ, ਚੰਗੀ ਫੈਂਟ ਦੀ ਮਾਲਕ ਰਹੂਗੀ। ਥਣ ਥੁਣ ਚੰਗਾ ਲੱਗਿਆ। ਬਾਕੀ ਵੀਰੇ ਦਿਨ ਲੈ ਜੂ ਹਫਤਾ ਇੱਕ, ਹਾਂ
ਹਾਂਜੀ ਹਾਂਜੀ, ਪੰਜ ਚਾਰ ਦਿਨ ਲੈ ਜਾਣੇ ਜੀ।
ਲੈ ਜਾਊ ਹਫਤਾ।
ਹਾਂਜੀ ਹਾਂਜੀ, ਬਾਕੀ ਬਾਕੀ ਠੰਡੀ ਧੀਰੀ ਬਹੁਤ ਆ, ਐਦਾਂ ਕੈਮਰੇ ਦੇ ਕਰਕੇ ਡਰਦੀ ਥੋੜਾ ਜਿਹਾ ਬਹੁਤ, ਵੱਛੀ ਠੰਡੀ ਬਹੁਤ ਉਦਾਂ ਕੈਮਰੇ ਕਰਕੇ ਡਰਦੀ ਆ।
ਬਾਕੀ ਸੋਹਣੀ ਵੈੜ ਆ ਹਨਾ, ਚਮਕ ਚਮਕ ਬੜੀ ਆ। ਠੀਕ ਹੈ, ਰਾਜੀ ਫੁੱਲ ਆ ਗਈ ਹਨਾ ਜੀ।
ਹਾਂਜੀ ਹਾਂਜੀ,
ਤਾਂ ਥਣ ਥੁਣ ਵੀ ਚੰਗਾ ਲੱਗਿਆ। ਤਾਂ ਵੇਖੋ ਵੀਰੇ, ਪਲੀ ਜੁੜੀ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਇੱਕ ਹਫਤਾ ਬਾਕੀ ਆ। ਤਾਂ ਰਾਜੀ ਫੁੱਲ ਆ। ਬਾਕੀ ਵੀਰੇ ਕਹਿੰਦਾ ਢਿੱਲਾਂ ਢੁੱਲਾਂ ਬਣੂ ਫਿਰ ਬਹੁਤ।
ਬਣੋ ਬਹੁਤ ਵੀਰ ਜੀ, ਇਹਨੇ ਪਹਿਲਾਂ ਵੱਛੀ ਨੇ ਦੁੱਧ ਦਿੱਤਾ ਚੌਦਾਂ ਕੁ ਲੀਟਰ, ਤੇ ਆਰਕਾਂ ਵੇਖੋ ਪਲੱਸ ਕਰੂਗੀ, ਘੱਟ ਨਹੀਂ ਕਰਦੀ।
ਠੀਕ ਆ ਜੀ, ਬਿਲਕੁਲ। ਤਾਂ ਸੋਹਣੀ ਵੈੜ ਆ ਗਈ ਆ। ਬਾਕੀ ਵੀਰੇ ਇੱਕ ਹਫਤਾ ਪਿਆ ਵਾ, ਬਾਕੀ ਥਣ ਥੁਣ ਚੰਗਾ ਲੱਗਿਆ ਵੈੜ ਨੂੰ।
ਹਾਂਜੀ ਹਾਂਜੀ,
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ?
ਮੁੱਲ ਤੁਹਾਨੂੰ ਪਤਾ ਮਾਲਕ ਦੀ ਕਿਰਪਾ ਨਾਲ ਆਪਣਾ ਜਾਇਜ਼ ਹੁੰਦਾ ਵਾ।
ਜਾਇਜ਼, ਬਿਲਕੁਲ
ਇਹੋ ਜਿਹੇ ਵੱਛੀਆਂ ਦੇ ਲੋਕੀ ਸੱਠ ਵੀ ਕਰੀ ਜਾਂਦੇ, ਪਚਵੰਜਾ ਵੀ ਕਰੀ ਜਾਂਦੇ, ਪੰਜਾਹ ਵੀ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ।
ਨਾ ਇਹਦਾ ਸੱਠ, ਨਾ ਪਚਵੰਜਾ, ਨਾ ਪੰਜਾਹ, ਪੰਜਤਾਲੀ ਦੀ ਦੇ ਦਈਏ।
ਹਾਂਜੀ, ਕਿਆ ਬਾਤ ਹੈ। ਸਮਾਨ ਤਾਂ ਹੋ ਜੀ ਵੀਰੇ?
ਨਹੀਂ, ਪੰਤਾਲੀ ਦੀ ਵੀ ਨਾ ਦਈਏ, ਪੂਰੇ ਚਾਲੀ ਹਜ਼ਾਰ ਦੀ ਵੈੜ ਦੇ ਦੇਣੀ ਵੀਰ ਉਹਨਾਂ ਨੂੰ ਸਾਂਭ ਛੱਡ ਦੇਣੀ ਆ, ਜਿੱਥੇ ਮਰਜ਼ੀ ਜਾ ਕੇ ਵੇਚਣ ਵਾਲਾ ਵੀਰ ਭਾਵੇਂ ਪੰਜਾਹ ਪਚਵੰਜਾ ਹਜ਼ਾਰ ਦੀ ਵੇਚ ਲੇ, ਤੇ ਪੂਰੇ ਚਾਲੀ ਹਜ਼ਾਰ ਦੀ ਵੈੜ ਦੇ ਦੇਣੀ, ਪੂਰੇ ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਹਜ਼ਾਰ ਦੀ, ਕਿਆ ਬਾਤ ਹੈ, ਪੂਰੇ ਚਾਲੀ ਦੀ। ਤਾਂ ਵੇਖੋ ਵੀਰੇ, ਚਾਲੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ, ਚੰਗੀ ਵੈੜ ਆ, ਰਾਜੀ ਰੂਜੀ ਆ ਵੀਰੇ। ਤਾਂ ਦੁੱਧ ਵੀ ਇਹਦਾ ਮਈਆਂ ਵਰਗਾ ਹੋਣਾ। ਬਾਕੀ ਵੀਰੇ ਨਵਾਂ ਪਸ਼ੂ ਆ, ਕੋਈ ਚਾਰ ਸੂਏ ਚੋਲੇ ਹਨਾ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਵੀਰ ਜੀ, ਰੱਸੀ ਲੈਂਦੀ ਵੱਛੀ, ਰੱਸੀ ਪਾ ਕੇ ਭਾਵੇਂ ਏਦਾਂ ਹੁਣੇ ਗੱਭਣ ਥੱਲੇ ਬਹਿ ਜਾਓ, ਜਿੰਨਾ ਚਿਰ ਮਰਜ਼ੀ ਥਣ ਖਿੱਚਦੇ ਰਹੋ, ਰੱਸੀ ਵੱਛੀ ਲੈਂਦੀ ਆ।
ਬਿਲਕੁਲ। ਰੱਸੀ ਵਾਲਿਆਂ ਦੇ। ਅੱਛਾ, ਗੱਬਣ ਥੱਲੇ। ਬਿਲਕੁਲ
ਬਹੁਤ ਵੀਰ ਸਗੋਂ ਰੱਸੀ ਨੂੰ ਬਹੁਤੇ ਵੀਰ ਪਸੰਦ ਕਰਦੇ ਵੀ ਗਾਂ ਨੂੰ ਰੱਸੀ ਜ਼ਰੂਰੀ ਸਗੋਂ।
ਬਿਲਕੁਲ ਬਿਲਕੁਲ ਵੀਰੇ,
ਏਦਾਂ ਹੁਣੇ ਰੱਸੀ ਪਾ ਲਓ, ਜਿੰਨਾ ਚਿਰ ਮਰਜ਼ੀ ਵੱਛੀ ਥੱਲੇ ਬਹਿ ਜਾਓ।
ਬਿਲਕੁਲ।
ਹਾਂਜੀ ਹਾਂਜੀ,
ਤਾਂ ਨਾਲੇ ਵੀਰੇ ਇਹਨਾਂ ਦੁੱਧ ਬੜਾ ਚੰਗਾ ਮੰਨਿਆ ਜਾਂਦਾ ਸ਼ਾਹੀ ਦਾ ਹਨਾ।
ਦੁੱਧ ਬਹੁਤ ਚੰਗਾ, ਮਈਆਂ ਦੇ ਬਰਾਬਰ ਇਹਨਾਂ ਦਾ ਦੁੱਧ ਆ। ਬਾਕੀ ਚੰਗੀ ਫੈਟ ਆਉਂਦੀ ਆ, ਤੁਹਾਨੂੰ ਵੀ ਪਤਾ ਵੀ ਇਹੋ ਜਿਹੇ ਡੰਗਰ ਕਿਤੇ ਕਰਮਾਂ ਨਾਲ ਮਿਲਦੇ ਨੇ।
ਕਰਮਾਂ ਨਾਲ ਜੀ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਵੀਰ ਜੀ ਆ ਵੈੜ ਜੱਸ ਨੂੰ, ਉਹਦੇ ਵਿੱਚੋਂ ਵੀ ਮਾਨਦਾਨ ਕਰਦਾ ਵੀਰ ਭਰਾ ਫੋਨ ਲਾਏ ਕੋਈ ਮੋੜਦੇ ਨਹੀਂ ਕਿਸੇ ਨੂੰ।
ਚਾਲੀ ਹਜ਼ਾਰ ਦੀ ਹੈ ਨਾ ਜੀ। ਕਿਆ ਬਾਤ। ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤਾਂ ਦੂਜੇ ਨੰਬਰ ਤੇ ਝੋਟੀ ਆ ਗਈ ਜੀ।
ਦੂਜੇ ਨੰਬਰ ਤੇ ਨੀਲੀ ਰਾਵੀ ਝੋਟੀ ਆ ਗਈ ਜੀ। ਵੇਖੋ ਪੇਟ ਪੂਰਾ ਵੇਖੋ ਵੱਛੀ ਦੀ, ਝੋਟੀ ਦੀ ਬਰੀਕੀ ਵੇਖੋ, ਆਖੋ ਹਰ ਹਰ ਨਿਸ਼ਾਨੀ ਹੈਗੀ ਨੀਲੀ ਰਾਵੀ ਦੀ।
ਠੀਕ ਹੈ ਜੀ, ਬਿਲਕੁਲ
ਆਖੋ ਕਿੱਦਾਂ ਮਚਾਇਆ ਝੋਟੀ ਭਾਈ, ਥਾਣ ਕਿੱਦਾਂ ਕੱਲਾ ਕੱਲਾ ਲੱਗਾ ਝੋਟੀ ਨੂੰ।
ਬਿਲਕੁਲ। ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਝੋਟੀ ਆ ਗਈ ਹੈ ਨਾ ਜੀ। ਬੱਚਾ ਕੀ ਪਾਲਿਆ ਇਹਨੇ ਵੀਰ ਜੀ?
ਹਾਂਜੀ ਹਾਂਜੀ, ਬੱਚਾ ਮਗਰ ਕੱਟਾ ਪਾਇਆ ਜੀ ਵੀਰ ਜੀ।
ਕੱਟਾ ਆ ਗਿਆ। ਤਾਂ ਵੇਖੋ ਵੀਰੇ, ਬੜੀ ਸੋਹਣੀ ਝੋਟੀ ਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਐ ਮਾਨ ਕੀ ਅੱਖ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਸਿੰਘ ਦੀ ਕੁਆਲਿਟੀ ਵੇਖੋ, ਫੇਸ ਕੁਆਲਿਟੀ ਵੇਖੋ ਵੀਰ ਝੋਟੀ ਦੀ, ਅੱਖ ਵੇਖੋ ਵੀਰ ਜੀ ਇਹਦੀ, ਝੋਟੀ ਦੀ ਅੱਖ ਵੇਖੋ ਤੁਸੀਂ, ਸਾਰੀਆਂ ਨਿਸ਼ਾਨੀਆਂ ਹੈਗੀਆਂ ਮੈਨੂੰ ਕੋਈ ਇਹ ਨਾ ਕਹੇ ਵੀਰ ਨੀਲੀ ਰਾਵੀ ਦੀ ਨਿਸ਼ਾਨੀਆਂ, ਸਾਰੀਆਂ ਨਿਸ਼ਾਨੀਆਂ ਝੋਟੀ ਨੂੰ।
ਤਾਂ ਲੇਵਾ ਲੂਆ ਵੀ ਤਲੱਲੇਦਾਰ, ਬਹੁਤ ਸੋਹਣੀ ਝੋਟੀ ਆ ਵੀਰੇ। ਬਿਲਕੁਲ। ਖੋਲੋ ਵੀਰੇ।
ਹਾਂਜੀ,
ਹੁਣ ਕਿੰਨਾ ਦੁੱਧ ਮੌਜੂਦ ਆ ਵੀਰ ਜੀ?
ਇਹ ਵੀਰ ਜੀ ਨੌ ਲੀਟਰ ਹੈਗਾ ਜੀ, ਆਹ ਨੌ ਦਸ ਲੀਟਰ ਦੁੱਧ ਜਿਹੜਾ ਤਿਆਰ ਹੈ ਵਕਤ, ਹਫਤੇ ਦੀ ਸੂਈ ਆ, ਝੋਟੀ ਨੇ ਦੁੱਧ ਦਿੱਤਾ ਤੇਰਾਂ ਚੌਦਾਂ ਲੀਟਰ, ਤੇ ਇਹ ਵਕਤ ਜਿਹੜਾ ਮੌਕੇ ਤੇ ਆ ਤਾਜੀ ਸੂਈ ਥੱਲੇ ਤੁਹਾਨੂੰ ਪਤਾ ਮੈਲੇ ਤੇ ਆਉਣੀ ਆ, ਫੇਰ ਦੁੱਧੋਂ ਤੁਰਨਾ ਜੇ ਝੋਟੀ ਨੇ।
ਨੌ ਲੀਟਰ ਸਟਾਰਟਿੰਗ ਤਿਆਰ ਆ। ਠੀਕ ਹੈ ਜੀ, ਠੀਕ ਹੈ ਜੀ। ਮਹਿਲੇ ਤੇ ਬਿਲਕੁਲ ਵੀਰੇ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਲੇਵਾ ਲੂਵਾ ਚੈੱਕ ਕਰ ਲਿਓ, ਐ ਗਿੱਠ ਗਿੱਠ ਤੇ ਥਣ ਆ ਗਿਆ। ਤਾਂ ਪਲੀ ਜੁੜੀ ਆ ਵੀਰੇ ਫੁੱਲ। ਤਾਂ ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਹਾਨੂੰ ਪਸੰਦ ਜ਼ਰੂਰ ਆਉਣਗੇ। ਬਹੁਤ ਸੋਹਣੀ ਝੋਟੀ ਆ। ਵੇਖੋ ਵੀਰੇ, ਠੀਕ ਹੈ। ਤੇ ਬਾਕੀ ਵੀਰੋ ਲੇਵੇ ਤੋਂ ਲੈ ਕੇ ਸਿਰ ਤਾਈਂ ਆ, ਬਹੁਤ ਸੋਹਣੀ ਝੋਟੀ ਆ, ਸਿੰਗ ਦੀ ਕੁਆਲਿਟੀ ਸੋਹਣੀ ਆ।
ਸਾਫ ਝੋਟੀ ਆ, ਪਤਲੀ ਚਮੜੀ ਆਖੋ, ਜਿੱਦਾਂ ਮਰਜ਼ੀ ਫੜੀ ਆਖੋ, ਪਤਲੀ ਚਮੜੀ ਆ ਝੋਟੀ ਦੀ, ਥਾਂ ਵਿਰਲਾਂ ਦੇ ਥਾਂ ਲੱਗਾ ਵੇਖੋ, ਕਿੱਧਰ ਨੂੰ ਥਾਂ ਲੱਗਾ ਵੇਖੋ, ਐ ਸੁੰਬੇ ਕੱਢੇ ਤੇ ਨਹੀਂ ਪੂਰੇ ਝੋਟੀ ਨੇ।
ਬਿਲਕੁਲ। ਬਾਕੀ ਵੀਰ ਜੀ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਗਿੱਠ ਗਿੱਠ ਤੇ ਆ ਗਿਆ ਹਨਾ, ਵਿਰਲਾਂ ਦੇ ਥਣ ਲੱਗੇ ਆ, ਤਾਂ ਸੋਹਣੀ ਝੋਟੀ ਆ। ਤਾਂ ਬਿਲਕੁਲ। ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕੀ ਕਰ ਦੇਣਾ ਇਹਦਾ?
ਮੁੱਲ ਤੇ ਵੀਰ ਜੀ ਅਸੀਂ ਝੋਟੀਆਂ ਦੇ ਲੋਕੀ ਡੇਢ ਡੇਢ ਲੱਖ ਮੰਗੀ ਜਾਂਦੇ ਆ, ਆਪਾਂ ਉਹਨਾਂ ਉਹਨੇ ਨਹੀਂ ਮੰਗਣੇ, ਨਾ ਇੱਕ ਵੀਹ ਦੀ, ਨਾ ਇੱਕ ਪੰਦਰਾਂ ਦੀ ਤੇ ਨਾ ਹੀ ਇੱਕ ਦਸ ਦੀ,
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦੇਣੀ, ਇੱਕ ਪੰਜ ਦੀ ਝੋਟੀ ਦੇ ਦੇਣੀ ਹੈ।
ਇੱਕ ਪੰਜ ਦੀ। ਠੀਕ ਆ ਵੀਰੇ, ਜਾਇਜ਼ ਆ।
ਹਾਂਜੀ,
ਛੋੜ ਛੱਪਾ ਵਿੱਚੋਂ ਹੋ ਜੂ ਹਨਾ, ਕੋਈ ਫੋਨ ਲਾਵੇ ਵੀਰ ਮੋੜ ਦੇਣੀ।
ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਦਾ।
ਦੋ ਛੱਡ ਦੋ ਵੀਰੇ, ਤਿੰਨ ਦੀ ਹਾਂ ਨਾ ਹਨਾ।
ਇੱਕ ਲੱਖ ਦੋ ਹਜ਼ਾਰ ਦੀ ਝੋਟੀ ਜੈਸ ਨੂੰ ਹੀ ਕਰ ਦੇਣੀ ਵੀਰ ਜੀ, ਜੈਸ ਨੂੰ ਹੀ।
ਇੱਕ ਲੱਖ ਦੋ ਦੀ।
ਇਦਾਂ ਦੀ ਝੋਟੀ ਕੋਈ ਵੇਖੇ, ਨੀਲੀ ਰਾਵੀ ਝੋਟੀ ਜੰਮੀ ਪਲੀ ਰਾਜੀ ਤੇ ਨਿੱਕੀ ਨਿੱਕੀ ਸਿੰਗੀ ਲੱਗੀ।
ਕੀ ਬਾਤ ਹੈ। ਬਿਲਕੁਲ ਬਿਲਕੁਲ
ਇਧਰ ਵੇਖੋ, ਵੇਖੋ ਸ਼ਕੀਨੀ ਵੇਖੋ ਝੋਟੀ ਦੀ, ਘਰ ਵੱਜੀ ਪਤਾ ਲੱਗੂ ਝੋਟੀ ਦਾ ਵੀ ਘਰ ਝੋਟੀ ਰੱਖੀ ਕਿਸੇ ਨੇ ਵੀਰ ਨੇ ਭਰਾ ਨੇ।
ਬਿਲਕੁਲ ਬਿਲਕੁਲ। ਬਾਕੀ ਵੀਰੋ ਸਟਾਰਟਿੰਗ ਦੇ ਵਿੱਚ ਨੌ ਤੋਂ ਦਸ ਲੀਟਰ ਆ, ਲੇਵਾ ਲੂਆ ਚੈੱਕ ਕਰ ਲਿਓ। ਤਾਂ ਇੱਕ ਤਿੰਨ ਦੀ ਵੀਰ ਕਹਿੰਦਾ ਦੇ ਦਾਂਗੇ, ਇੱਕ ਦੋ ਦੀ ਹਨਾ ਜੀ, ਦੋ ਦੀ ਹੋ ਜੂ।
ਇੱਕ ਦੋ ਦੀ, ਇੱਕ ਦੋ ਦੀ।
ਚੰਗੀ ਝੋਟੀ ਆ, ਪਲੀ ਜੁੜੀ ਆ। ਤਾਂ ਬਾਕੀ ਵੀਰੇ ਚਲੋ ਵੀਰ ਸਾਰੇ ਵੀਡੀਓ ਵੇਖਦੇ ਆ, ਹੁਣ ਏਡੇ ਲੇਵੇ ਨੂੰ ਕੋਈ ਬਾਰਾਂ ਕਿਲੋ ਕਹਿ ਗਏ ਹਨਾ, ਤੇ ਫਿਰ ਵੇਖਣ ਵਾਲੇ ਵੀਰਾਂ ਨੂੰ ਹੁੰਦਾ ਯਾਰ ਬਾਰਾਂ ਲੀਟਰ ਬਾਰਾਂ ਲੀਟਰ ਵਾਲੀ ਲਈਏ ਇੰਨੇ ਦੀ ਹਨਾ, ਪਰ ਇਹ ਨਹੀਂ ਪਤਾ ਕਿ ਵੀਰੇ ਨਿਕਲਣਾ ਕੀ ਆ।
ਹਾਂਜੀ, ਕਹਿ ਦੇਣਾ ਵੀਰ ਜੀ, ਕਹਿਣ ਵਾਲੇ ਕਹੀ ਜਾਂਦੇ, ਆਪਾਂ ਜਿੰਨਾ ਮੌਕੇ ਤੇ ਚੋਣਾ ਨਾ। ਹਾਂਜੀ ਹਾਂਜੀ,
ਚਵਾ ਕੇ ਪਸ਼ੂ ਜ਼ਿਆਦਾਤਰ ਘੱਟ ਵੀਰ ਲੈਂਦੇ ਆ, ਜਦੋਂ ਚਵਾਉਣ ਉਦੋਂ ਪਤਾ ਲੱਗਦਾ।
ਬਸ ਬਸ, ਹਾਂਜੀ ਹਾਂਜੀ, ਬਿਲਕੁਲ।
ਬਾਕੀ ਵੀਰੇ ਆ ਸੱਚਾਈ ਆ, ਹੁਣ ਲੇਵੇ ਤੋਂ ਤੂੰ ਕਿੰਨਾ ਮਰਜ਼ੀ ਕਹਿ ਦੇ।
ਜੇ ਵੀਰ ਜੀ ਭਾਵੇਂ ਪੰਦਰਾਂ ਲੀਟਰ ਕਹਿ ਦੋ ਉਹ ਵੀ ਮੰਨ ਲੈਣਾ ਕਿਸੇ ਨੇ, ਪਰ ਝੂਠ ਮਾਰ ਕੇ ਡੰਗਰ ਨਹੀਂ ਦੇਣਾ ਵੀਰ ਜੀ, ਝੂਠ ਮਾਰ ਕੇ ਮਾਲ ਨਹੀਂ ਦੇਣਾ, ਕਿਉਂਕਿ ਹੁਣ ਵੀਰ ਭਰਾ ਕੋਈ ਆਨਲਾਈਨ ਮੰਗਾਏਗਾ, ਜੇ ਮੈਂ ਨੌ ਦਸ ਲੀਟਰ ਕਿਹਾ ਨਾ, ਕਿਲੋ ਵੱਧ ਨਿਕਲੇਗਾ ਘਰ ਜਾ ਕੇ, ਘੱਟ ਨਹੀਂ ਨਿਕਲਦਾ।
ਬਿਲਕੁਲ। ਤਾਂ ਹਰ ਇੱਕ ਵੀਰਾਂ ਨੂੰ ਪਤਾ ਜਿੰਨਾ ਪਸ਼ੂ ਰੱਖੇ ਵੀ ਮੈਲੇ ਤੇ ਆ ਕੇ ਦੁੱਧ ਭਰਨਾ ਝੋਟੀ ਨੇ। ਬਿਲਕੁਲ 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 ਸੱਚਾਈ ਆ ਜੀ। ਬਿਲਕੁਲ ਬਿਲਕੁਲ। ਘੱਟ ਨਹੀਂ ਨਿਕਲ। ਬਿਲਕੁਲ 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 ਜੀ,
ਹਾਂਜੀ, ਜੇ ਘੱਟ ਨਿਕਲੂਗਾ ਤਾਂ ਫੇਰ ਵੀਰ ਕੋਈ ਦੱਸੇ, ਵੱਧ ਨਿਕਲੂਗਾ।
ਇਹੀ ਤਾਂ ਸੱਚਾਈ ਹੈ ਵੀਰੇ।
ਆਪਾਂ ਇਹ ਉਸ ਹਿਸਾਬ ਨਾਲ ਦੱਸੀਦਾ, ਵੀਰ ਭਰਾ ਆਨਲਾਈਨ ਮੰਗਾਉਂਦੇ ਆਪਣੇ ਕੋਲ ਸਾਰਾ ਮਾਲ, ਘਰ ਜਾ ਕੇ ਵੀਰ ਖੁਸ਼ ਹੋਣ ਵੀ ਵਾਕਈ ਕਿਲੋ ਵੱਧ ਨਿਕਲਿਆ, ਘੱਟ ਨਹੀਂ ਨਿਕਲਿਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਵੀਰੇ ਮੈਂ ਵੀ ਵੀਡੀਓ ਅਪਲੋਡ ਆਪਣੇ ਪਸ਼ੂਆਂ ਦੇ ਕਰਦਾ ਹੁੰਦਾ ਨਾ, ਕਈ ਵੀਰ ਕਹਿੰਦੇ ਹੁੰਦੇ ਯਾਰ ਇੰਨਾ ਦੁੱਧ ਆ, ਤੂੰ ਨੌ ਕਿਲੋ ਵਾਲੀ ਤੇ ਇੰਨਾ ਮੰਗਣਾ, ਉਹ ਤੇਰਾਂ ਕਿਲੋ। ਮੈਂ ਕਦੋਂ ਤੇਰਾਂ ਕਿਲੋ ਵਾਲੇ ਚੋਏਗਾ ਨਾ ਘਰ ਖੜ ਕੇ, ਉਦੋਂ ਗੱਲ ਕਰੀ ਕਿ ਮੈਨੂੰ ਇੰਨੇ ਦੀ ਸਵੱਲੀ ਪੈ ਗਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇੱਥੇ ਨੌ ਕਹਿੰਦੇ ਨਾ, ਅਗਲੇ ਨੇ ਮੈਂ ਸੱਤ ਨੂੰ ਤੇਰਾਂ ਕਹਿੰਦਾ ਹੋਣਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਗੱਲ ਤੇ ਚਾਹੀ।
ਗੱਲ ਤਾਂ ਸੱਚਾਈ ਦੀ ਵੀਰੇ ਹਨਾ, ਯਕੀਨ ਕਰਿਓ ਹੁਣ ਚੰਗੀ ਝੋਟੀ ਆ, ਦੁੱਧ ਤਾਂ ਇਹਨੇ ਭਰਨਾ ਗਾੜੀ ਸੇਵਾ ਦੀ, ਥਣ ਭਾਂਡਾ ਤੇ ਤਾਂ ਦੱਸਦਾ ਕਿ ਮੈਂ ਖੁੱਲੇ ਮਾਲਕ ਦੁੱਧ ਦੀ ਬਣੂਗੀ, ਅੱਗੋਂ ਵੀਰੇ ਸੇਵਾ ਦੀ ਗੱਲ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ। ਬਾਕੀ ਇਹੋ ਜਿਹੀਆਂ ਵਛੀਆਂ, ਇਹੋ ਜਿਹੀਆਂ ਝੋਟੀਆਂ ਵੇਖੋ, ਆਖੋ ਥੱਬਾ ਪੂਰਾ ਲਾਇਆ ਵੇਖੋ ਝੋਟੀ ਨੇ, ਠੰਡੀ ਧੀਰੀ, ਬਾਕੀ ਜਿਹੜਾ ਮਰਜ਼ੀ ਚੋਲੇ ਇਹਨੂੰ, ਇਹ ਨਹੀਂ ਵੀ ਨਿਆਣਾ ਨਾ ਚੋਏ ਸਿਆਣਾ ਚੋਏ, ਭਾਵੇਂ ਨਿਆਣਾ ਭਾਲ ਦੋ ਝੋਟੀ ਥੱਲੇ, ਭਾਵੇਂ ਕੋਈ ਵੀ ਭੈਣ ਭਰਾ ਬਹਿ ਜੇ, ਭਾਵੇਂ ਕੋਈ ਵੀਰ ਬਹਿ ਜੇ, ਜਿਹੜਾ ਮਰਜ਼ੀ ਚੋਏ ਝੋਟੀ ਨੂੰ।
ਤਾਂ ਰੇਟ ਤੇਰਾ ਤੁਹਾਡਾ ਬਿਲਕੁਲ ਜਾਇਜ਼ ਆ, ਥਣ ਭਾਂਡੇ ਵਾਲੀ ਝੋਟੀ ਆ, ਥੱਬੇ ਥੁੱਬੇ ਪੂਰੇ ਥੱਲਿਓਂ ਲਾਏ ਵੀਰਿਓ। ਬਿਲਕੁਲ ਬਿਲਕੁਲ ਬਿਲਕੁਲ। ਕਿੱਲੇ ਬੱਜੀ ਵੀਰੇ ਸੋਹਣੀ ਲੱਗਦੀ ਆ, ਫੁੱਟਬਾਲ ਵਾਂਗੂ ਲੇਵਾ ਕੱਢਿਆ।
ਹਾਂਜੀ ਹਾਂਜੀ, ਆ ਐਨੂੰ ਵੇਖੋ ਸ਼ਕੀਨੀ ਝੋਟੀ ਦੀ, ਬੁੱਥੀ ਦੀ ਸ਼ਕੀਨੀ ਵੇਖੋ ਕੀ ਆਂਦੀ।
ਬਹੁਤ ਸ਼ੌਕੀਨ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ, ਬੜੀ ਚੰਗੀ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਆ ਗਈ ਵੀਰ ਜੀ, ਸਪੈਸ਼ਲ ਆ ਗਈ ਇਹ ਵੀ।
ਕੱਦ ਕਾਠ ਬਹੁਤ ਆ ਇਹਦਾ ਵੀ।
ਇਹ ਵੀ ਸਪੈਸ਼ਲ ਲਾਗ ਆ ਗਿਆ, ਵੀਰ ਭਰਾ ਮੀਣੀ ਦੀ ਸਿਫਾਰਿਸ਼ ਬੜੀ ਕਰਦੇ ਸੀ, ਇਹ ਝੋਟੀ ਆ ਗਈ ਮੀਣੀ।
ਠੀਕ ਹੈ ਜੀ,
ਆਖੋ ਕੱਦ ਕਿੱਥੇ ਆਇਆ ਝੋਟੀ ਦਾ ਮੇਰਾ, ਛੇ ਫੁੱਟ ਹਾਈਟ ਆ।
ਬਿਲਕੁਲ।
ਤੇ ਇਹ ਗੱਭਣ ਲੈਂਦੀ, ਇੱਕ ਦੋ ਦਿਨ ਹੀ ਲੈਂਦੀ ਜੇ, ਤਿਆਰ ਆ ਇਹ।
ਗੱਭਣਾ ਵੀਰੇ? ਇੱਕ ਦੋ ਦਿਨ।
ਤੇ ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਵੀਰੇ ਖੋਲੀ ਇਹਨੂੰ, ਤੋਰਾ ਵਿਖਾਈਏ।
ਅਰੇ ਪੁੱਤ ਅਰੇ
ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਆ, ਪਲੀ ਜੁੜੀ ਫੁੱਲ ਆ, ਐ ਮੀਣਾ ਆ ਗਿਆ ਹਨਾ।
ਸਿੰਘ ਵੇਖੋ, ਮੀਣਾ ਸਿੰਘ ਆ ਗਿਆ ਝੋਟੀ ਦਾ।
ਠੀਕ ਆ ਜੀ, ਪਲੀ ਜੁੜੀ ਬਹੁਤ ਆ।
ਡਰਦੀ ਥੋੜੀ ਜੀ ਨਾ, ਕੈਮਰੇ ਤੋਂ ਡਰਦੀ, ਘਰੋਂ ਨਹੀਂ ਨਿਕਲੀ।
ਬਿਲਕੁਲ, ਪਤਲਾ ਚਾਮਾ ਵੀਰੇ। ਕਿੰਨਾ ਰਾਜੀ ਰੂਜੀ, ਕੱਦ ਕਾਠਾ, ਦੁੱਧ ਕਿੰਨਾ ਕੁ ਦੱਸ ਦੇ ਕੋਈ ਰਿਕਾਰਡ ਇਹਦਾ?
ਦੋ ਤਾਂ ਵੀਰ ਜੀ ਨੇ ਚੌਦਾਂ ਪੰਦਰਾਂ ਲੀਟਰ ਝੋਟੀ ਨੇ ਦਿੱਤਾ ਜੇ।
ਚੌਦਾਂ ਪੰਦਰਾਂ ਕਿਲੋ ਦੇ ਚਵਾਇਆ।
ਹਾਂਜੀ, ਇਹ ਦੇਖੋ ਕਿੱਦਾਂ ਜੰਮੀ ਪਲੀ, ਡੱਕਣੀ ਔਖੀ ਹੋਈ ਝੋਟੀ ਏਡੀ ਵੱਡੀ।
ਬਿਲਕੁਲ ਬਿਲਕੁਲ, ਬਹੁਤ ਚੰਗੀ ਪਲੀ ਬਹੁਤ ਆ ਵੀਰੇ ਹਨਾ।
ਬਾਕੀ ਵੀਰਾਂ ਕੋ ਜਿੱਥੋਂ ਲਈ ਹੈ ਨਾ ਇਹਨਾਂ ਵੀਰਾਂ ਕੋ, ਉਹਨਾਂ ਘਰੋਂ ਨਹੀਂ ਕੱਢੀ ਬਿਲਕੁਲ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਆਖੋ ਕਿੱਥੇ ਵਜਨ ਗਿਆ ਝੋਟੀ ਦਾ, ਪਿੱਠ ਪੁੜੇ ਦੀ ਵੇਖੋ।
ਬਹੁਤ ਚੰਗੀ ਝੋਟੀ ਆ ਵੀਰੇ, ਪਲੀ ਜੁੜੀ ਆ, ਪਤਲਾ ਚੰਮ ਆ ਗਿਆ ਹਨਾ।
ਹਾਂਜੀ ਹਾਂਜੀ ਕੈਮਰੇ ਤੋਂ ਡਰਦੀ ਥੋੜਾ ਜਿਹਾ ਝੋਟੀ ਨਾ।
ਬਿਲਕੁਲ,
ਹਾਂਜੀ,
ਠੀਕ ਆ ਜੀ। ਵੀਰੇ ਕਿੰਨੇ ਦਿਨ ਬਾਕੀ ਦੱਸਿਆ ਹੁਣ?
ਇਹ ਵੀਰ ਜੀ ਦੋ ਤਿੰਨ ਦਿਨ ਹੀ ਖੜਦੀ ਜੇ, ਬਿਲਕੁਲ ਤਿਆਰ ਆ ਝੋਟੀ, ਦੋ ਦਿਨ ਲਾ ਜੇ, ਤਿੰਨ ਦਿਨ ਲਾ ਜੇ, ਬਾਕੀ ਦਿਨ ਝੋਟੀ ਦੇ ਪੂਰੇ ਗਏ ਆ।
ਦੋ ਤਿੰਨ ਦਿਨ। ਬਿਲਕੁਲ, ਠੀਕ ਹੈ ਜੀ,
ਤੇ ਝੋਟੀ ਨੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਵਾ, ਤੇ ਐਰਕਾਂ ਵੱਧ ਦੀ ਆਸ, ਪੰਦਰਾਂ ਸੋਲਾਂ ਲੀਟਰ ਤੋਂ ਝੋਟੀ ਦੁੱਧ ਚਵਾ ਜੂਗੀ ਐਰਕਾਂ।
ਠੀਕ ਹੈ ਜੀ। ਮੁੱਲ ਵੀਰੇ ਦਾ?
ਮੁੱਲ ਵੀਰ ਜੀ ਫੇਰ ਗੱਲ ਉੱਥੇ ਆਉਂਦੀ ਹੈ, ਨਾ ਆਪਾਂ ਇਹਦਾ ਡੇਢ ਮੰਗਣਾ, ਨਾ ਇੱਕ ਵੀਹ ਮੰਗਣਾ, ਨਾ ਹੀ ਪੰਦਰਾਂ ਮੰਗਣਾ, ਇਹ ਵੀ ਇੱਕ ਪੰਜ ਦੀ ਦੇ ਦਈਏ।
ਹਾਂਜੀ, ਠੀਕ ਹੈ ਜੀ। ਇੱਕ ਪੰਜ ਦੀ।
ਹਾਂਜੀ, ਨਹੀਂ ਇੱਕ ਪੰਜ ਦੀ ਨਹੀਂ ਦੇਣੀ, ਇਹ ਪੂਰੇ ਲੱਖ ਦੀ ਝੋਟੀ ਦੇ ਦਈਏ ਜੀ, ਲੱਖ ਦੀ ਦੇ ਦਈਏ।
ਠੀਕ ਹੈ ਜੀ। ਹੈਂ, ਹਾਂਜੀ, ਲੱਖ ਦੀ। ਦੋ ਹਜ਼ਾਰ ਛੱਡ ਦਿਓ ਵੀਰੇ, ਅਠਾਨਵੇਂ ਦੀ। ਹਾਂ ਨਾ ਹੀ ਬਸ, ਜਾਇਜ਼ ਰੇਟ ਆ ਤੁਹਾਡਾ ਹਨਾ।
ਚਲੋ ਪੂਰੇ ਅਠਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਮਾਨਤਾਨ ਵੀਰਾਂ ਦਾ।
ਚਲੋ ਕਿਹੜਾ ਵੀਰ ਲੈ ਜਾਊ, ਪੰਜ ਛੇ ਦਿਨ ਸਾਂਭੂ, ਚੰਗੀ ਝੋਟੀ ਆ, ਸਿੰਗਲ ਹੱਡੀ ਆ, ਪਤਲਾ ਚੰਮ, ਪਲੀ ਜੁੜੀ ਆ ਵੀਰਿਓ।
ਝੋਟੀ ਦੇ ਇਦਾਂ ਦੇ ਲੋਕੀ ਦਿੰਦੇ। ਹਾਂਜੀ,
ਤਾਂ ਲੇਵਾ ਲੂਵੇ ਚ ਬਹੁਤ ਵਾਰਸਾ ਬਣੂ ਬਹੁਤ ਹਨਾ ਜੀ, ਬਾਨੀ ਹਨਾ ਜੀ।
ਅਜੇ ਤਾਂ ਝੋਟੀ ਬਹਾਨੀ ਆ। ਹਾਂਜੀ ਹਾਂਜੀ
ਤਾਂ ਵੱਡੀ ਝੋਟੀ ਆ ਵੀਰਿਓ, ਕੋਈ ਨਿੱਕੇ ਕੱਦ ਦੀ ਨਾ ਮੰਨ ਕੇ ਚੱਲਿਓ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦੇ ਤੁਸੀਂ ਵੀਰਿਓ।
ਵੇਖੋ ਕਿੱਥੇ ਝੋਟੀ ਆਈ, ਜੰਪਾ ਵੇਖੋ ਕਿੱਦਾਂ।
ਚੰਗੀਆਂ ਝੋਟੀਆਂ ਨੇ, ਪਤਲੇ ਚੰਮ ਵਾਲੀਆਂ ਨੇ ਤੇ ਰਾਜੀ ਫੁੱਲ ਨੇ। ਤਾਂ ਕਿੰਨੀ ਵੀਰੇ ਗਾਂ ਨੂੰ ਬਣੂਗੀ ਝੋਟੀ, ਉਨੀ ਪਛਾਣ ਨੂੰ ਨਿਕਲੂ ਹਨਾ ਜੀ।
ਬਿਲਕੁਲ ਬਿਲਕੁਲ ਵੀਰ ਜੀ, ਵੇਖੋ ਪਿੱਠ ਪੂੜਾ ਵੇਖੋ ਝੋਟੀ ਦਾ ਕਿੰਨਾ ਸਾਫ਼ ਹੈ, ਕਿੱਧਰ ਨੂੰ ਆਈ ਆ ਵੇਖੋ ਇੱਥੇ ਵੇਖੋ।
ਸੋਹਣੀ ਝੋਟੀ ਹੈ ਜੀ। ਅਠਾਨਵੇਂ ਦੀ ਹਾਂ ਨਾ ਜੀ ਹੁਣ।
ਹਾਂਜੀ, ਅਠਾਨਵੇਂ ਹਜ਼ਾਰ ਦੀ ਜੈਸ ਨੂੰ ਹੀ ਆ।
ਠੀਕ ਹੈ ਜੀ,
ਇਹਦੇ ਵਿੱਚ ਵੀਰਾਂ ਨੂੰ ਹੁਣ ਛੋਟ ਛਾੜ ਹੀ ਹੋਣੀ ਆ, ਥੋੜੀ ਬਹੁਤੀ ਮਾਨਤਾ ਨਾ।
ਛੋਟ ਛੱਪਾ ਜੀ। ਠੀਕ ਹੈ ਜੀ,
ਬਾਕੀ ਵੀਰ ਭਰਾ ਕੋਈ ਫੋਨ ਲਾਏ ਮਾਨਤਾ ਨਾ, ਕੋਈ ਵੀ ਜੋੜਾ ਪਾਲੇ, ਇਹ ਮੱਝ ਪਾਲੇ, ਗਾਂ ਪਾਲੇ, ਉਹ ਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਮਾਨ ਤਨ ਹੋ ਜੂ ਹਨਾ ਜੀ।
ਹਾਂਜੀ ਹਾਂਜੀ ਭਾਵੇਂ ਕੋਈ ਆਨਲਾਈਨ ਮੰਗਾਏ, ਹਰ ਇੱਕ ਚੀਜ਼ ਦੀ ਗਾਰੰਟੀ ਹੋਏਗੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ, ਅਗਲੇ ਬੰਨੇ ਆ ਗਈ ਮੈਂ, ਇਹ ਵੀ ਸੂਈ ਆ?
ਇਹ ਝੋਟੀ ਸੂਈ ਜੇ, ਇਹ ਤਾਜ਼ੀ ਸੂਈ ਕੱਲ ਦੀ ਵੀਰ ਜੀ।
ਅੱਛਾ ਜੀ, ਕੱਲ ਦੀ
ਹਾਂਜੀ, ਕੱਲ ਦੀ ਸੂਈ ਦੇ, ਇਹਦੇ ਕੋਲ ਅੱਠ ਨੌ ਲੀਟਰ ਬੋਲਾ ਹੋਣਾ ਅਜੇ।
ਅੱਠ ਨੌ ਲੀਟਰ। ਬੱਚਾ ਕੀ ਪਾਇਆ ਨੇ ਜੀ?
ਹਾਂਜੀ ਹਾਂਜੀ ਬੱਚਾ ਮਗਰ ਕੱਟਾ ਜੇ ਵੀਰ ਜੀ।
ਕੱਟਾ। ਖੋਲੋ ਵੀਰ ਜੀ ਇਹਨੂੰ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਇਹ ਵੀ ਤਾਜੀ ਸੂਈ ਆ, ਬਾਕੀ ਤੋਰਾ ਚੈੱਕ ਕਰ ਲਿਓ। ਹੈ ਵੀਰੇ ਇਹ ਵੀ ਵੱਡੇ ਪੱਲੇ ਜੇ, ਪਲੀ ਜੁੜੀ ਆ।
ਕਿਆ ਬਾਤ ਹੈ, ਥਣ ਥੁਣ ਬੜਾ ਇਹਨੂੰ ਵਧੀਆ ਲੱਗਿਆ ਵੀਰੇ ਹਨਾ।
ਹਾਂਜੀ,
ਤਾਂ ਲੇਵਾ ਲੂਵਾ ਕਿਵੇਂ ਵੀਰੇ ਲੱਗਾ ਤੇ ਦੁੱਧ ਦੱਧ ਕੀ ਦੱਸਦੇ ਇਹਦਾ ਆਧਾਰ ਕਾਰਡ?
ਦੁੱਧ ਤੇ ਇਹਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਜੀ ਝੋਟੀ ਨੇ। ਬਾਕੀ ਅਜੇ ਤਾਜੀ ਸੂਈ ਆ, ਵੇਖੋ ਆਪਾਂ ਇਹ ਜਿੰਨਾ ਹੈਗਾ ਮੌਕੇ ਤੇ ਉਹਨਾਂ ਦੱਸ ਸਕਦੇ ਆ।
ਠੀਕ ਹੈ ਜੀ। ਸੋਹਣੇ ਥਣ ਭਾਂਡੇ ਦੀ ਮਾਲਕ ਆ। ਬਾਕੀ ਵੀਰੇ ਉਹ ਪਲੀ ਜੁੜੀ ਆ, ਬਹੁਤ ਪਤਲੇ ਚੰਮ ਦੀ ਆ, ਰਾਜੀ ਫੁੱਲ ਆ ਗਈ ਆ ਤੇ ਖੁੱਲੇ ਥਣ ਭਾਂਡੇ ਦੀ ਮਾਲਕ ਆ ਜੀ।
ਬਿਲਕੁਲ ਬਿਲਕੁਲ, ਥਣ ਬਹੁਤ ਸਪੈਸ਼ਲ ਲੱਗਾ ਝੋਟੀ ਨੂੰ।
ਬਿਲਕੁਲ।
ਬਾਕੀ ਕੋਈ ਲਿੱਸਾ ਨਹੀਂ ਮਾਲਕ, ਤੁਹਾਨੂੰ ਪਤਾ ਦੁੱਧ ਉਹ ਡੰਗਰ ਦਿੰਦਾ ਜਿਹੜਾ ਰਾਜੀ ਬਾਜੀ ਹੋਏ।
ਬਿਲਕੁਲ।
ਵੇਖੋ ਕਿੱਦਾਂ ਝੋਟੀ ਰਾਜੀ।
ਤਾਂ ਵੀਰ ਜੀ ਚਵਾਈ ਚੂਈ ਇੱਕ ਨੰਬਰ।
ਚਵਾਈ ਇੱਕ ਨੰਬਰ ਵੀਰ ਜੀ, ਜਿੱਦਾਂ ਦਾ ਇਹਨੂੰ ਥਣ ਲੱਗਾ ਤੁਸੀਂ ਆਪ ਹੀ ਵੇਖ ਲਓ, ਇਹਦੀ ਚਵਾਈ ਗਲਤ ਨਿਕਲ ਸਕਦੀ ਕਿਤੇ।
ਠੀਕ ਆ ਜੀ ਵੀਰ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਵੀਰੇ ਦੁੱਧ ਵਾਲੀਆਂ ਨਿਸ਼ਾਨੀਆਂ ਪੈਪਾਂ ਪੂਪਾਂ ਲੱਗੀਆਂ ਹਨਾ ਜੀ।
ਹਾਂਜੀ।
ਤਾਂ ਵੀਰੇ ਮੁੱਲ ਇਹਦਾ?
ਮੁੱਲ ਵੀਰ ਜੀ ਇਹੋ ਜਿਹੇ ਮਈਆਂ ਦਾ ਤੇ ਲੋਕ ਲੱਖ ਹੀ ਕਰੀ ਜਾਂਦੇ ਆ, ਨਾ ਆਪਾਂ ਲੱਖ ਕਰਨਾ ਨਾ ਪਚਾਨਵੇਂ ਕਰਨਾ, ਨੱਬੇ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਕਿਆ ਬਾਤ ਆ। ਉਹ ਚੋਂ ਮਾਂ ਤਾਂ ਹੋ ਜੂ ਜੀ,
ਹੋਰ ਕਰ ਦਈਏ ਮਾਨਤਾ,
ਦੋ ਹੀ ਛੱਡ ਦਿਓ ਫਿਰ ਵੀ।
ਬਾਨਵੇਂ ਹਜ਼ਾਰ ਦੀ ਦੇ ਦਈਏ।
ਨੱਬੇ ਤੋਂ
ਨੱਬੇ ਤੋਂ ਕਿੰਨੇ ਦੀ ਦੇ ਦਈਏ ਯਾਰ?
ਅਠਾਸੀ ਦੀ ਕਰ ਦਿਓ।
ਅਠਾਸੀ ਦੀ ਕਰ ਦਈਏ, ਭੁਲੇਖਾ ਲੱਗ ਗਿਆ, ਅਠਾਸੀ ਦੀ ਕਰ ਦਈਏ।
ਨਹੀਂ ਅਠਾਸੀ ਦੀ ਹੈ ਨਾ ਜੀ।
ਹਾਂ, ਅਠਾਸੀ ਦੀ ਕਰ ਦਈਏ ਝੋਟੀ।
ਤਾਂ ਰੇਟ ਜਾਇਜ਼ ਆ ਵੀਰੇ। ਤਾਂ ਐਵੇਂ ਦੀ ਅਠਾਸੀ ਦੀ ਵੀਰੇ ਝੋਟੀ ਕਿਦਾਂ ਸਾਰਾ ਸੂਆ ਚੋਗੇ ਬੰਦਾ ਫਿਰ ਚੰਗੀ ਰਕਮ ਦੀ ਵੇਚ ਲੈਂਦਾ, ਕਿਉਂਕਿ ਫੁੱਲ ਵਜਨ ਆ ਗਿਆ, ਲੇਵਾ ਸੋਹਣਾ ਲੱਗਿਆ, ਕਿਸੇ ਪਾਸਿਓਂ ਖੂੰਜੀ ਨਹੀਂ, ਸੋਹਣੀ ਐ, ਢਾਲੀ ਜੀ ਆ ਗਈ ਹਨਾ, ਸਿੰਘ ਢਾਲਾ ਆ ਗਿਆ ਹਨਾ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਢਾਲੀ ਆ ਗਈ ਝੋਟੀ, ਢਾਲੀ ਆ। ਬਾਕੀ ਵੇਖੋ ਜੰਪਲ ਬਹੁਤ ਆ ਝੋਟੀ, ਰਾਜੀ ਬਾਜੀ ਆ।
ਬਿਲਕੁਲ। ਬਾਕੀ ਵੇਖ ਲਓ ਵੀਰੇ, ਨਾੜੂ ਵੀ ਗਿੱਲਾ ਹੈ ਬੱਚੇ ਦਾ, ਤਾਂ ਸੋਹਣੇ ਪਸ਼ੂ ਆ ਵੀਰ ਕੋਲੇ।
ਕਿੱਧਰਾਂ ਥਾਣ ਵੇਖੋ, ਥਾਣ ਕਿਹੜਾ ਲੱਗਾ ਝੋਟੀ ਨੂੰ, ਸਪੈਸ਼ਲ ਥਾਣ ਲੱਗਾ ਝੋਟੀ ਨੂੰ।
ਬਿਲਕੁਲ ਬਿਲਕੁਲ।
ਹਾਂਜੀ,
ਤਾਂ ਇਹ ਅਠਾਸੀ ਦੀ ਹੋ ਗਈ ਹੈ ਨਾ ਜੀ।
ਅਠਾਸੀ ਹਜ਼ਾਰ ਦੀ ਝੋਟੀ ਜੈਸ ਨੂੰ।
ਬਾਕੀ ਕੋਈ ਫੋਨ ਲਾਵੇ ਮੋੜਦੇ ਨਹੀਂ ਹੈ ਨਾ ਜੀ।
ਬਾਕੀ ਵੀਰ ਭਰਾ ਨੂੰ ਮੋੜਦੇ ਨਹੀਂ, ਫੋਨ ਲਾਏ ਮਾਨਤਾਨ ਜ਼ਰੂਰ ਕੀਤਾ ਜਾਏਗਾ।
ਬਿਲਕੁਲ।
ਬਾਕੀ ਤੁਹਾਨੂੰ ਪਤਾ ਸਾਫ ਸੁਥਰਾ ਮਾਲ ਆ ਤੇ ਰੇਟ ਆਪਣੇ ਜਾਇਜ਼ ਹੁੰਦੇ ਆ, ਜਿਹੜਾ ਮਾਲ ਮਰਜ਼ੀ ਕੋਈ ਵੀਰ ਆਨਲਾਈਨ ਮੰਗਾ ਲੇ, ਹਰ ਮਾਲ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਆਨਲਾਈਨ ਮੰਗਾਵੇ ਬੇਫਿਕਰ ਹੋ ਗਏ, ਇੱਥੇ ਚੱਲ ਕੇ ਆਵੇ ਵੀਰੇ, ਪੂਰਾ ਇਤਮਾਨ ਕੀਤਾ ਜਾਊਗਾ, ਛੋੜ ਛੱਪਾ ਹੋ ਜਾਊਗਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਜ਼ਰੂਰ ਚੱਲ ਕੇ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਵੇ ਪਰਖ ਕੇ ਲਓ, ਤੁਹਾਡਾ ਆਪਣਾ ਫਰਜ਼ ਬਣਦਾ ਜੀ। ਚਾਰ ਪਸ਼ੂ ਆ ਗਏ ਹਨਾ ਵੀਰ ਜੀ?
ਹਾਂਜੀ, ਚਾਰ ਪਸ਼ੂ ਆ ਗਏ ਵੀਰ ਜੀ।
ਠੀਕ ਹੈ ਜੀ। ਇੱਕ ਉਹ ਵੈੜ ਸੀ, ਉਹ ਵੇਚ ਗਈ ਹਨਾ, ਆਉਂਦੇ ਸੂਈ ਸੀਗੀ।
ਹਾਂਜੀ ਹਾਂਜੀ, ਉਹ ਸੇਲ ਹੋ ਗਈ ਜੀ ਵੈੜ। ਹਾਂਜੀ ਹਾਂਜੀ
ਤੇ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਜੇ ਕੋਈ ਸੂਈ ਵੈੜ ਦੇ ਚਾਹਵਾਨ ਹੋਣਗੇ ਉਹ ਤੇ ਤੁਸੀਂ ਲਿਆਉਣੀ ਆ ਵੀਰੇ ਹਨਾ, ਸ਼ਾਮ ਤਾਈਂ ਕੱਲ੍ਹ ਤਾਈਂ ਆ ਜਾਣੀਆਂ ਹੋਰ ਵੀ।
ਹਾਂਜੀ, ਉਹ ਤਾਂ ਮਾਲ ਆਉਂਦਾ ਰਹਿੰਦਾ ਆਪਣੇ ਕੋਲ।
ਤੇ ਫੋਨ ਜ਼ਰੂਰ ਕੋਈ ਵੀਰ ਲਾ ਲਿਆ ਕਰੇ, ਕਿਉਂਕਿ ਰੇਟ ਜਾਇਜ਼ ਹੁੰਦੇ ਆ।
ਬਾਕੀ ਇਹ ਵੀ ਅੱਜ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤੇ ਬਾਕੀ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਮੇਰਾ ਐਡਰੈਸ ਇੱਕ ਵਾਰੀ ਬੋਲ ਦਿਓ ਆਪਣਾ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ
ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ।
ਕੋਲ ਆਪਾਂ ਨੂੰ ਧਿਆਨਪੁਰ ਕੋਟਲੀ, ਘਣੀਏ ਕੇ ਬਾਂਗਰ ਤੇ ਕਾਲਾ ਅਫਗਾਨਾ ਆਪਾਂ ਨੂੰ ਕੋਲ ਪੈਂਦੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।